ਚੌਥਾ ਬਜਟ ਕੱਲ੍ਹ ਪੇਸ਼ ਹੋਇਆ।
ਜੀ।
ਤੁਸੀਂ ਸਾਰੇ ਜਰਾ ਔਰ ਸਾਰੇ ਪੰਜਾਬੀ ਵੀ ਆਪਣੀ ਯਾਦਾਸ਼ਤ ਨੂੰ ਜਰਾ ਰਿਵਾਈਂਡ ਕਰਨ। ਅੱਜ ਤੋਂ ਤਿੰਨ ਸਾਲ ਪਹਿਲਾਂ ਜਦ ਇਹ ਸਰਕਾਰ ਬਣੀ ਹੈ, ਬਣਨ ਤੋਂ ਪਹਿਲਾਂ ਪੰਜ ਮੁੱਦੇ ਸੀ ਜਿਨ੍ਹਾਂ ਨੂੰ ਪ੍ਰਮੁੱਖਤਾ ਦੇ ਤੌਰ ਤੇ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਿਆ। ਉਹਨਾਂ ਚੋਂ ਇੱਕ ਮੁੱਦਾ ਸੀ ਹੈਲਥ, ਸਿੱਖਿਆ, ਦਿੱਲੀ ਦਾ ਮਾਡਲ। ਦੂਜਾ ਮੁੱਦਾ ਸੀ ਤੀਹ ਦਿਨਾਂ 'ਚ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨਾ। ਤੀਸਰਾ ਮੁੱਦਾ ਸੀ ਵੀਹ ਹਜ਼ਾਰ ਕਰੋੜ ਰੁਪਇਆ ਮਾਈਨਿੰਗ ਤੋਂ ਪ੍ਰਾਪਤ ਕਰਨਾ ਐਕਸਾਈਜ਼ ਦੇ ਰੂਪ 'ਚ। ਹੈ ਤੇ ਉਹ ਬਾਨੀਆਂ ਜੀ ਦੇ ਪੁੱਤਰ ਹੀ ਨੇ, ਹਿਸਾਬ ਕਿਤਾਬ ਲਾ ਕੇ ਹੀ ਦੱਸਿਆ ਹੋਣਾ। ਇਹ ਜਿਹੜਾ ਤਿੰਨ ਸਾਲ ਦਾ ਵੀਹ ਵੀਹ ਹਜ਼ਾਰ ਕਰੋੜ ਰੁਪਇਆ ਆਣਾ ਸੀ, ਇਹ ਕਿੱਥੇ ਗਿਆ? ਜੇ ਆਇਆ ਤੇ ਫਿਰ ਕਿਹਨਾਂ ਦੀਆਂ ਜੇਬਾਂ 'ਚ ਗਿਆ? ਭੈਣਾਂ ਕੋਲ ਤਾਂ ਗਿਆ ਨਹੀਂ। ਉੱਥੇ ਦੇਖੀ ਜਾ ਕੇ ਕਿੰਨੇ ਪ੍ਰਿੰਸੀਪਲ ਨਹੀਂ ਹੈਗੇ, ਕਿੰਨੇ ਟੀਚਰ ਨਹੀਂ ਹੈਗੇ, ਕਿੰਨੀ ਜਗ੍ਹਾ ਹੈਡਮਾਸਟਰ ਨਹੀਂ ਹੈਗੇ। ਆਪਣੇ ਪਤਾ ਲੱਗ ਜਾਏਗਾ ਕਿ ਸਿੱਖਿਆ ਦਾ ਕੀ ਮਿਆਰ ਹੈ। ਕਰਨ ਨਾਲ ਉਹ ਨਹੀਂ ਠੀਕ ਹੋ ਜਾਂਦੀ ਹੈਲਥ ਵਿਵਸਥਾ। ਆਓ ਮੇਰੇ ਨਾਲ ਮੇਰੇ ਹੀ ਪਠਾਨਕੋਟ ਦਾ ਹਸਪੀਟਲ ਚੁਣ ਲਓ, ਐਮ ਐਸ ਡਾਕਟਰ ਨਹੀਂ ਹੈਗਾ ਅੱਜ ਵੀ, ਰੇਡੀਓਲੋਜਿਸਟ ਵੀ ਨਹੀਂ ਹੈਗਾ।
ਸਰਕਾਰ ਕਹਿ ਰਹੀ ਹੈ ਸਰਕਾਰ ਕਹਿ ਰਹੀ ਹੈ ਕਿ ਸਿਹਤ ਬੀਮਾ ਦੇ ਲਈ ਵਿੱਚ ਪੰਜ ਲੱਖ ਦਾ ਇਲਾਜ ਪਹਿਲਾਂ ਹੁੰਦਾ ਸੀ, ਹੁਣ ਦਸ ਲੱਖ ਦਾ ਹਰ ਇੱਕ ਦਾ ਹੋਏਗਾ।
ਪੰਜ ਲੱਖ ਤਾਂ ਮੋਦੀ ਸਾਹਿਬ ਪਹਿਲਾਂ ਹੀ ਦੇ ਰਹੇ ਆ, ਪੰਜ ਲੱਖ ਜੋੜਿਆ।